ਤੈਨੂੰ ਵੀ ਦਿੱਤੇ ਭਾਅ, ਉਹ ਬੋਲੋ, ਜ਼ਿਮੀਂਦਾਰ ਸਾਹਮਣੇ ਬੈਠਾ ਹੈ, ਸਾਹਮਣੇ ਆਵਾਜ਼ ਦੇ ਕੇ ਕਰਨਾ ਸੌਦਾ। ਉਹ ਪਤਾ ਕਿੰਨੇ ਤੰਗ ਆ, ਉਹ ਕਹਿੰਦੇ ਸਾਡੀ 50-50 ਰੁਪਏ ਦੀ, 100-100 ਰੁਪਏ ਦੀ ਬੋਲ ਮਾਰਦੇ ਆ ਬੰਦੇ ਅੱਗੇ, ਢੂਆ ਮਾਰਦੇ ਰਹੇ ਆ। ਹੋਰ ਦੱਸ। 20 ਰੁਪਏ ਪਾਵਾਂ? ਹਾਂਜੀ, ਬੋਲਣਾ ਕਹਿਣਾ ਕੁਛ ਹੋਰ? ਕਿਹੜੀ ਪਾ? 520 ਰੁਪਏ। ਹਾਂਜੀ, 520 ਰੁਪਏ ਇੱਧਰ, ਜੇ ਤੂੰ 25 ਕਰੇਟ ਇੱਧਰ ਬੋਲਦੇ ਪਏ, 25 ਉਹ ਬੋਲਦੇ ਪਏ ਆ। 520 ਰੁਪਏ, ਕਿੰਨੇ ਕਰੇਟ?
चलो, ये उतारे।
25 ਕਰੇਟ ਛੱਡ ਕੇ ਗੱਡੀ ਦੇ ਵਿੱਚੋਂ ਕਿੰਨੇ ਕਰੇਟ ਆ ਜੀ? ਬਾਕੀ ਚੱਲਿਆ 530 ਰੁਪਏ। ਹਾਂਜੀ, ਬੋਲਣਾ ਕਿਸੇ ਨੇ 25 ਕਰੇਟ ਛੱਡ ਕੇ? ਬੋਲਣਾ ਤੂੰ ਨੇ? ਜਿੰਨੇ ਵੀ ਬਚਦੇ ਹੋਏ, ਕੋਈ ਛਾਂਟੀ ਨਹੀਂ ਹੋਣੀ, ਇੱਕ ਵੱਡੇ ਜਾਣਾ ਸੁਰਿੰਦਰ ਜੀ।
तो 25 उतरवाना है, उतरवाना दे।
25 ਇੱਧਰ ਹੈ। ਹੈਂ, 530 ਰੁਪਏ ਤੋਂ ਬੋਲਦਾ ਪਿਆ ਜਿੰਨਾ ਕਰੇਟ ਹੈ। 540 ਰੁਪਏ। ਹਾਂਜੀ, ਬੋਲਣਾ ਜੀ, ਜਿੰਨਾ ਬਚਦਾ ਪਿਆ, 25 ਕਰੇਟ ਲੱਥ ਕੇ। ਹਾਂਜੀ। 550। 550।
हम तो बोली।
ਹਾਂਜੀ।
तेरे को हम वीडियो खिंचवा दूंगा।
550। ਹਾਂਜੀ, ਬੋਲਣਾ। ਬੋਲੋ, ਬੋਲੋ, ਖੁੱਲ੍ਹ ਕੇ ਬੋਲੋ। 550।
और रुक जा, रुक जा, सरदार जी।
560 ਰੁਪਏ। ਇਹ 560। ਹਾਂਜੀ, ਜੈ ਜੀ। 25 ਕਰੇਟ ਛੱਡ ਕੇ 560। ਬੋਲਣਾ ਕਿਸੇ ਨੇ?
चाचा के देना, दे देना।
20 ਕਰੇਟ ਦੀ ਕਰਨੀ ਹੈ। ਇਹਨਾਂ ਸੁਰਿੰਦਰ ਜੀ ਦੇ 25 ਕਰੇਟ ਆ, ਬਾਕੀ ਜਿੰਨੇ ਵੱਧ ਗਏ ਸਾਰੇ ਏਦਾਂ ਹੋ ਜਾਣਗੇ, 40, 50, 50, 60, 70, 70 ਕਰੇਟ ਹੋ ਜਾਣਗੇ।
मेरा है, उतार।
ਹਟੋ, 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 ਹਟੋ।
580। ਆ 580 ਰੁਪਏ। ਹਾਂਜੀ, ਜੈ ਜੀ।
ਚਾਚਾ, ਰੁਕ ਜਾ।
580।
ਆ ਤੇਰਾ ਇਹ।
ਬੋਲੋ ਜੀ।
ਚਾਚੇ ਦੇ ਕਿੰਨੇ ਆ ਸੰਜੂ?
580 ਰੁਪਏ ਬੋਲਣਾ। 25 ਕਰੇਟ ਛੱਡ ਕੇ ਬਾਕੀ ਜਿੰਨੇ ਮੈਂ ਕਿਹਾ 70, 80 ਜਿੰਨੇ ਹੋ ਜਾਣਗੇ। ਚਲੋ ਵੰਡ ਦੇ, ਤੂੰ ਵੰਡ ਦੇ। 500, ਸਾਹਿਬ ਜੀ, ਚੱਲਿਆ ਜੀ 560 ਰੁਪਏ, ਜਿੰਨੇ ਹੈਗੇ ਸਾਰੇ ਵੰਡਣ ਲੱਗੇ।
ਲਓ ਜੀ, 20 ਕਰੇਟ ਲਿਖੋ ਮੇਰਾ। 20 ਮੇਰਾ ਲਿਖੋ, 20 ਲਿਖੋ। 25 ਮੇਰੇ ਲਿਖ ਲਓ ਜੀ।
ਭਾਈ ਸੁਰਿੰਦਰ ਜੀ, ਛੱਡ ਨਹੀਂ ਕਿਸੇ ਨੇ।
ਵਧੀਆ ਵਿਕੇ, ਵਧੀਆ। 25 ਮੇਰੇ।
ਇੱਧਰ ਵੇਖੋ, ਗੱਲ ਸੁਣੋ ਮੇਰੀ, ਇੱਧਰ ਵੇਖੋ, ਇੱਕ ਮਿੰਟ, ਇੱਕ ਮਿੰਟ।